ਮੇਰਾ ਨਾਮ ਕਮਲਪ੍ਰੀਤ ਸਿੰਘ ਆ, ਮੇਰਾ ਪਿੰਡ ਰਸੂਲਪੁਰ ਹੈ। ਸਾਡੀ ਗੱਲ ਸਾਡਾ ਨਾ ਕਾਫੀ ਚਿਰ ਤੋਂ ਖੱਡ ਦਾ ਡਿਸਪਿਊਟ ਚੱਲਣ ਡਿਆ ਜਦੋਗੇ ਦਾ, ਤੇ ਇਹਨਾਂ ਕੱਲ ਸਿਮਰਜੀਤ ਸਿੰਘ ਤੇ ਓਮ ਸਵਾਮੀ ਨੇ ਕੱਲ ਉੱਥੇ ਧਰਨਾ ਧੁਰਨਾ ਵੀ ਲੱਗਾ ਸੀ, ਉਹਦੇ ਸੰਬੰਧ ਵਿੱਚ ਮੈਨੂੰ ਅੱਜ ਸੱਦਿਆ ਸੀ ਜਲਸੇ ਵੀ ਆਪਾਂ ਬਹਿ ਕੇ ਆਪਣਾ ਨਿਬੇੜ ਦਈਏ, ਰਾਜੀਨਾਮਾ ਕਰ ਲਈਏ। ਇਹਨਾਂ ਕਿਹਾ ਵੀ ਆਪਣਾ ਕੋਈ ਬੰਦਾ ਭੇਜ, ਮੈਂ ਆਪਣੇ ਬੰਦੇ ਭੇਜੇ ਉੱਥੇ, ਇਹਨਾਂ ਲੈ- ਉਹ ਗਏ ਤੇ ਉਹਨਾਂ ਨਾਲ ਗੱਲਬਾਤ ਹੋਈ ਪਰ ਕਿਸੇ ਨਿਬੜਿਆ। ਤੇ ਫਿਰ ਇਹਨਾਂ ਕਿਹਾ ਵੀ ਉਹਨਾਂ ਨੂੰ ਕਿਹਾ ਵੀ ਤੂੰ ਉਹਨਾਂ ਨੂੰ ਉਹਨੂੰ ਵੀ ਸੱਦ ਕਮਲਪ੍ਰੀਤ ਨੂੰ ਵੀ। ਉੱਥੇ ਮੈਂ ਵੀ ਗਿਆ। ਜਦੋਂ ਅਸੀਂ ਮੈਂ ਗਿਆ ਤਾਂ ਉੱਥੇ ਜਦੋਂ ਮੈਂ ਜਾ ਕੇ ਖਲੋਤਾ ਹੀ ਆ ਤੇ ਉੱਥੇ ਖਲੋਤਿਆ ਤੂੰ ਤੂੰ ਮੈਂ ਮੈਂ ਸਾਡੀ ਹੋ ਗਈ ਆ, ਤੇ ਇਹਨੇ ਸਿਮਰਜੀਤ ਨੇ ਕਹਿੰਦੇ ਲੈਂਦਾ ਮੈਨੂੰ ਧੱਕਾ ਮਾਰ ਕੇ ਥੱਲੇ ਸੁੱਟਤਾ ਵਾ। ਇਹਨੇ ਆਪਦਾ ਪਿਸਟਲ ਕੱਢ ਲਿਆ ਵਾ ਪੰਤਾਲੀ ਬੋਰ ਦਾ, ਜੋ ਕਿ ਮੇਰੇ ਸਿਰ 'ਚ ਮਾਰਨਾ ਸ਼ੁਰੂ ਕਰ ਦਿੱਤਾ ਵਾ। ਸਿਰ- ਇਹਨੇ ਕਾਫੀ ਮੇਰੇ ਤੋਂ ਉੱਠਿਆ ਹੀ ਨਹੀਂ ਗਿਆ, ਮੇਰਾ ਗੋਡਾ ਫ੍ਰੈਕਚਰ ਆ ਤੇ ਮੇਰੇ ਤੋਂ ਉੱਠਿਆ ਨਹੀਂ ਗਿਆ। ਤੇ ਇਸੇ ਸੰਬੰਧ ਵਿੱਚ ਮੁੜ ਕੇ ਮੇਰੇ ਨਾਲ ਦਿਆਂ ਨੇ ਹਵਾਈ ਫਾਇਰ ਕਰਕੇ ਤੇ ਮੈਨੂੰ ਉੱਥੋਂ ਕਢਾ ਕੇ ਲਿਆਂਦਾ। ਇਹਨੇ ਮੇਰਾ ਪਿਸਤੌਲ ਵੀ ਕੱਢ ਲਿਆ, ਮੇਰੇ ਪਿਸਤੌਲ ਦੇ ਨਾਲ ਹੀ ਮੇਰੇ ਗੋਲੀ ਮਾਰ ਮਾਰੀ ਇਹਨੇ। ਸਿਮਰਜੀਤ ਸਿੰਘ ਚੇਅਰ- ਅਹ ਆਪਣਾ ਭੈਣ ਅਹ ਅਹ ਸਿਮਰਜੀਤ ਸਿੰਘ ਪੁੱਤਰ ਅਹ ਆਪਣਾ ਚਰਨਜੀਤ ਸਿੰਘ ਵਾਸੀ ਭੈਣੀ ਮਿੱਸਾ। ਹੋਰ ਉਹਦੇ ਨਾਲ ਇੱਕ ਓਮ ਸਵਾਮੀ ਸੀ ਨਕੋਦਰ ਦਾ, ਉਹ- ਉਹਨੇ ਵੀ, ਅਹ, ਮਤਲਬ ਕਿ ਲਲਕਾਰਾ ਮਾਰਿਆ, ਪਿਸਤੌਲ ਉਹ ਤੋਂ ਵੀ ਹੈਗਾ ਸੀ। ਇੱਕ ਉਹਦੇ ਨਾਲ ਰਾਧੇ ਕਿਸ਼ਨ ਸੀ, ਨਾਲ ਚਾਰ ਪੰਜ ਜਣੇ ਹੋਰ ਸੀ ਇਹਨਾਂ ਦੇ ਨਾਲ ਅਣਪਛਾਤੇ ਹੀ ਬੰਦੇ, ਮਤਲਬ ਕਿ ਅੱਠ ਦਸ ਜਣੇ ਹੈਗੇ ਸੀ ਉਹਨਾਂ। ਮੈਂ ਇਨਸਾਫ ਦੀ ਮੰਗ ਕਰਦਾ ਜੀ, ਜੋ ਕਾਨੂੰਨ ਅਨੁਸਾਰ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
Ranjit Singh, chairman cooperative bank TarnTaran. ਅਸੀਂ ਇਸ ਤਰ੍ਹਾਂ ਜਲਸੇ ਤੇ ਬੈਠੇ ਸੀਗੇ, ਜਲਸੇ ਤੇ ਬੈਠੇ ਕੋਈ ਖਾਣਾ ਖੁਣਾ ਖਾ ਰਹੇ ਸੀਗੇ ਤੇ ਮੇਰਾ ਨਾਲ ਪਾਰਟਨਰ ਓਮ ਪ੍ਰਕਾਸ਼ ਸਵਾਮੀ, ਉਹਨਾਂ ਨੂੰ ਨਾ ਕਿਸੇ ਅਣਜਾਣ ਬੰਦੇ ਦਾ ਫੋਨ ਆਇਆ, ਕਹਿੰਦਾ ਜੀ ਸਾਤੋਂ ਮੈਨੂੰ ਚੇਅਰਮੈਨ ਸਾਹਿਬ ਨੂੰ ਨਾਲ ਮਿਲਾ ਦਿਓ। ਦਸ ਸਵਾ ਦਸ ਵਜੇ ਫੋਨ ਆਇਆ। ਉਹ ਕਹਿੰਦੇ ਵੀ ਅਸੀਂ ਜਲਸੇ ਆਉਣਾ, ਉੱਥੇ ਕਿਸੇ ਨੂੰ ਮਿਲਣਾ, ਤੁਸੀਂ ਵੀ ਆ ਜਾਓ ਦਸ ਮਿੰਟ। ਜਦੋਂ ਉਹ ਆਇਆ ਤਾਂ ਉਹਨੇ ਆਪਦਾ ਨਾਮ ਪ੍ਰਤਾਪ ਸਿੰਘ ਦੱਸਿਆ। ਅਸੀਂ ਆਣ ਕੇ ਬੈਠੇ ਸੀਗੇ। ਫਿਰ ਦੁਬਾਰਾ ਮੇਰੇ ਦੋਸਤ ਨੂੰ ਫੋਨ ਆਇਆ, ਕਹਿੰਦੇ ਜੀ ਅਸੀਂ ਆ ਗਏ ਹਾਂ, ਕਹਿੰਦੇ ਆ ਜਾਓ ਮਿਲੋ। ਆਣ ਕੇ ਬੈਠੇ, ਕਹਿੰਦਾ ਜੀ ਮੈਂ ਤੁਹਾਨੂੰ ਮਿਲਣਾ ਸੀ। ਮੈਂ ਕਿਹਾ ਹਾਂਜੀ ਦੱਸੋ ਜੀ, ਮੈਂ ਤਾਂ ਤੁਹਾਨੂੰ ਜਾਣਦਾ ਨਹੀਂਗਾ। ਮੈਂ ਸੋਚਿਆ ਵੀ ਸ਼ਾਇਦ ਹੋ ਸਕਦਾ ਵੀ ਕੋਈ ਸਾਡਾ ਰੇਤ ਦਾ ਕੰਮ ਚੱਲਦਾ, ਸ਼ਾਇਦ ਹੋ ਸਕਦਾ ਉਹਦੇ ਕਰਕੇ ਕਿਸੇ ਨੇ ਸੰਬੰਧ 'ਚ ਮਿਲਣਾ ਹੋਵੇ। ਪੁੱਛਿਆ ਤੇ ਕਹਿੰਦਾ ਜੀ ਤੁਹਾਡਾ ਕਮਲਪ੍ਰੀਤ ਸਿੰਘ ਨੇ ਇੱਕ ਡੀਡ ਲਿਖੀ ਆ, ਉਹਦੇ ਸੰਬੰਧ 'ਚ ਯਾਰ ਤੁਸੀਂ ਬੈਠ ਕੇ ਗੱਲ ਕਰ ਲੈਣੀ। ਮੈਂ ਇਹਨੂੰ ਸਮਝਾਇਆ, ਮੈਂ ਕਿਹਾ ਦੱਸ ਸਾਡਾ ਕੋਈ ਉਹਨੇ ਕੋਰਟ ਕਚਹਿਰੀ ਦੇ ਵਿੱਚ ਵੀ ਕੋਈ ਆਪਣਾ ਪੱਟੀ ਕੋਰਟ ਦੇ ਵਿੱਚ ਕੀਤਾ ਸੀ, ਉਹਦੇ ਵਿੱਚ ਵੀ ਕੋਰਟ ਨੇ ਕੋਈ ਉਹਦਾ ਨਹੀਂ ਕੀਤਾ ਕੁਛ ਵੀ, ਠੀਕ ਹੈ। ਉਦੋਂ ਬਾਅਦ ਉਹਨੇ ਕੋਈ ਦੋ ਤਿੰਨ ਕੰਪਲੇਂਟਾਂ ਕੀਤੀਆਂ ਸੀ, ਉਹ ਵੀ ਦਫ਼ਤਰ ਦਾਖਲ ਹੋ ਗਈਆਂ ਨੇ। ਤੇ ਮੈਂ ਕਿਹਾ ਵੀ ਸਾਡਾ ਉਹਦਾ ਕੋਈ ਮੈਟਰ ਨਹੀਂ ਬਣਦਾ। ਚਲੋ ਅਸੀਂ ਬਾਹਰ ਨਿਕਲੇ। ਜਦੋਂ ਉਹਨੇ ਜਦੋਂ ਜਦੋਂ ਅਸੀਂ ਬਾਹਰ ਨਿਕਲੇ ਤੇ ਕਮਲਪ੍ਰੀਤ ਜਿਹੜਾ ਸੀ ਤਿੰਨ ਚਾਰ ਸਾਥੀਆਂ ਸਮੇਤ ਆਪਦੇ ਜਿਹੜੇ ਨਾਮ ਮਾਲੂਮ ਸੀਗੇ ਸਾਨੂੰ ਵੀ ਉਹਨਾਂ ਦਾ ਪਤਾ ਨਹੀਂ ਕੌਣ ਸੀਗੇ, ਮਤਲਬ ਬਾਹਰੋਂ ਆਇਆ, ਭੱਜਾ ਆਇਆ, ਕਹਿੰਦਾ ਮੈਂ ਅੱਜ ਤੁਹਾਨੂੰ ਜਾਨੋਂ ਮਾਰ ਦੇਣਾ, ਜੇ ਕਰ ਦੇਣਾ, ਉਹ ਕਰ ਦੇਣਾ। ਮਤਲਬ ਉਹਨੇ ਆਣ ਕੇ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ ਤੇ ਆਉਂਦਾ ਹੀ ਆਪਦੇ ਪਿਸਤਲ ਨੂੰ ਉਹਨੇ ਹੱਥ ਪਾ ਲਿਆ ਵੀ ਗੋਲੀ ਮਾਰ ਦੇਣ ਦੀ ਨੀਅਤ ਦੇ ਨਾਲ ਉਹਨੇ ਜਿਹੜਾ ਉਹਨੇ ਆਣ ਕੇ ਤੇ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਤੇ ਜਦੋਂ ਉਹਨੂੰ ਮੈਂ ਧੱਕਾ ਮਾਰਿਆ, ਪਿਸਤਲ ਆਪਦਾ ਕੱਢਣ ਲੱਗਾ ਸੀਗਾ, ਉਹ ਡਿੱਗ ਪਿਆ ਜ਼ਮੀਨ ਤੇ, ਪਿਸਤਲ ਉਹਦਾ ਡਿੱਗ ਪਿਆ। ਉਸ ਤੋਂ ਬਾਅਦ ਜਿਹੜੇ ਉਹਦੇ ਦੂਜੇ ਦੋਸਤ ਸੀ ਜਿਹੜੇ ਨਾਲ ਆਏ ਸੀਗੇ, ਉਹਨਾਂ ਨੇ ਗੱਡੀ ਦੇ ਵਿੱਚ ਜਿਹੜਾ ਆਪਦੀ ਜਿਹੜਾ ਅਸਲਾ ਨਾਲ ਲੈ ਕੇ ਆਏ ਸੀ, ਉਹਨਾਂ ਨਾਲ ਆਉਂਦੇ ਸ਼ਰੇਆਮ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਅਸੀਂ ਆਪਦੀ ਭੱਜ ਕੇ ਜਿਹੜੀ ਉਹ ਆਪਦੀ ਜਾਨ ਬਚਾਈ। ਸਾਡੇ ਕੋਲ ਮੰਡੀਆਂ ਦੇ ਟੈਂਡਰ ਹੁੰਦੇ ਆ ਜੀ, ਉਦੋਂ ਬਾਅਦ ਨਾਲ ਸਾਡੇ ਕੋਲ ਮਾਈਨਿੰਗ ਦਾ ਰੇਤ ਦਾ ਜੱਲੋਗੇ ਜਿਹੜੀ ਖੱਡ ਆ, ਕਲਸਟਰ ਨੰਬਰ ਛੱਬੀ। ਉਹ ਸਾਡੇ ਓਮ ਪ੍ਰਕਾਸ਼ ਸਵਾਮੀ ਜੀ ਆ, ਉਹਨਾਂ ਦੇ ਨਾਂ ਤੇ ਕੰਮ ਆ ਤੇ ਅਸੀਂ ਇੱਕ ਸਾਂਝੇ ਕੰਮ ਚਲਾਉਂਦੇ ਆ। ਤੇ ਇਹ ਇਹ ਧੱਕੇ ਨਾਲ ਹੀ ਵਿੱਚ ਉਹਦੇ 'ਚ ਵੜਨਾ ਚਾਹੁੰਦਾ ਸੀ, ਮੈਨੂੰ ਇੱਕ ਧੱਕੇ ਨਾਲ ਦਬਾਅ ਦੇ ਨਾਲ ਮੈਨੂੰ ਵਿੱਚ ਕਾਰੋਬਾਰ 'ਚ ਵਾੜਿਆ ਜਾਵੇ। ਅਸੀਂ ਤੇ ਪੁਲਿਸ ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਹਾਂ ਕਿ ਇਹਨੇ ਜਿਹੜੀ ਸ਼ਰੇਆਮ ਜਿਹੜੀ ਗੁੰਡਾਗਰਦੀ ਕੀਤੀ ਆ, ਉਹਨੂੰ ਵੇਖਦੇ ਹੋਏ ਇਹ ਧਿਆਨ ਕੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜਾ ਆਉਣ ਵਾਲੇ ਸਮੇਂ ਇਹਨੂੰ ਵੇਖ ਕੇ ਜਿਹੜੀਆਂ ਘਟਨਾਵਾਂ ਜਿਹੜੀਆਂ ਉਹ ਜਿਹੜੀਆਂ ਹੋਰ ਜਿਹੜੀਆਂ ਇਲਾਕੇ 'ਚ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।
ਉਹਦੇ ਵਿੱਚ ਦੋਨੋਂ ਪਾਰਟੀਆਂ ਸੀ, ਇਹਨਾਂ ਦੀ ਕੋਈ ਪਾਰਟਨਰਸ਼ਿਪ ਦੇ ਰਿਗਾਰਡਿੰਗ ਕੋਈ ਇਹਨਾਂ ਦਾ ਝਗੜਾ ਚੱਲਦਾ ਸੀ ਤੇ ਥਾਣਾ ਚੋਹਲਾ ਸਾਹਿਬ ਦੇ ਏਰੀਆ 'ਚ ਪੈਂਦਾ ਸੀ ਏਰੀਆ, ਤੇ ਉੱਥੇ ਦੋਨਾਂ ਦੀ ਕ੍ਰਾਸ ਫਾਇਰਿੰਗ ਹੋਈ ਸੀ, ਜਿਹਦੇ ਸਿਮਰਨਜੀਤ ਸਿੰਘ ਦੇ ਬਿਆਨ ਤੇ ਐਫ ਆਈ ਆਰ ਰਜਿਸਟਰ ਕਰਤੀ ਗਈ ਸੀ। ਦੂਸਰੀ ਪਾਰਟੀ ਦਾ ਵੀ ਪਤਾ ਲੱਗਾ ਕਿ ਕਮਲਪ੍ਰੀਤ ਸਿੰਘ ਵੀ ਉੱਥੇ ਹਸਪੀਟਲ ਐਡਮਿਟ ਹੈ, ਉਹਦੇ ਸੰਬੰਧੀ ਵੀ ਉਹਦਾ ਬਿਆਨ ਲੈ ਕੇ ਉਹਦੀ ਵੀ ਕਾਰਵਾਈ ਕੀਤੀ ਜਾਵੇਗੀ।
ਸਰ, ਟਿਕਟ ਕਿੰਨੇ ਹੋਏ?
ਇੰਜਰਡ ਫਿਲਹਾਲ ਤੇ ਸਾਨੂੰ ਕਮਲਪ੍ਰੀਤ ਦੀ ਆਇਆ, ਜਿਹੜਾ ਹਸਪੀਟਲ ਐਡਮਿਟ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।